ਡੋਡੇ ਬਈ ਡੋਡੇ, ਜਿਹੜਾ ਪਾਣੀ 'ਚ ਘੋਲਦਾ ਡੋਡੇ, ਡੋਡੇ ਬਈ ਡੋਡੇ, ਪੀਣਾ ਪਾਣੀ 'ਚ ਘੋਲ ਕੇ ਡੋਡੇ। ਉਹ ਕਿਸ਼ਤਾਂ ਤੇ ਸਾਹ ਲਵੇਂਗਾ, ਸਾਹ ਲਵੇਂਗਾ ਓਏ, ਜਦੋਂ ਤੁਰੇਗਾ ਭਿੜਨਗੇ ਗੋਡੇ। ਡੋਡੇ ਬਈ ਡੋਡੇ, ਜਿਹੜੇ ਪਾਣੀ 'ਚ ਘੋਲਦਾ ਡੋਡੇ ਹੋ। ਉਹ ਨੇੜੇ ਬਈ ਨੇੜੇ, ਦਿਨ ਕਰ ਲੈ ਮਰਨ ਦੇ ਨੇੜੇ, ਨੇੜੇ ਬਈ ਨੇੜੇ, ਦਿਨ ਕਰ ਲੈ ਮਰਨ ਦੇ ਨੇੜੇ। ਉਹ ਨਸ਼ੇ ਦੀਆਂ ਖਾਣ ਗੋਲੀਆਂ, ਖਾਣ ਗੋਲੀਆਂ ਬਈ, ਜਿਹੜੇ ਖਾਂਦੇ ਸੀ ਮੱਖਣ ਦੇ ਪੇੜੇ। ਨੇੜੇ ਬਈ ਨੇੜੇ, ਦਿਨ ਕਰ ਲੈ ਮਰਨ ਦੇ ਨੇੜੇ ਹੋ। ਫੀਮਾ ਬਈ ਫੀਮਾ, ਜੋ ਖਾਣਾ ਤੂੰ ਵੱਡਿਆ ਸ਼ਕੀਨਾ।